ਲਾਖ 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 ਕਈ ਕੋਰੈ ਕੋ ਹੈ ਐਸੋ ਵਿਚਾਰ। ਉਹ ਸਤਿਗੁਰੂ ਆਪਣੇ ਵਰਗੇ ਆਪ ਹੀ ਹਨ ਸਾਧ ਸੰਗਤ ਜੀ। ਤੇ ਜਿਸ ਸਮਰੱਥ ਅਖੰਡ ਗੁਰੂ, ਅਟਲ ਗੁਰੂ, ਜੁਗੋ ਜੁਗ ਅਟਲ ਗੁਰੂ ਦੇ ਲੜ ਲਾਇਆ ਨਾ, ਐਸਾ ਗੁਰੂ ਸੰਸਾਰ ਤੇ ਹੋਰ ਨਹੀਂ ਕੋਈ ਹੋਣਾ। ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੀ ਹਨ ਜਿਨ੍ਹਾਂ ਨੂੰ ਗੁਰੂ ਪਦਵੀ ਮਿਲੀ, ਕਿਸੇ ਧਾਰਮਿਕ ਗ੍ਰੰਥ ਨੂੰ ਗੁਰੂ ਪਦਵੀ ਨਹੀਂ ਮਿਲੀ। ਗੁਰੂ ਗ੍ਰੰਥ ਸਾਹਿਬ ਜੀ ਹਨ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ। ਇੱਕ ਦੁਨੀਆ ਦੇ ਅੰਦਰ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੀ ਹਨ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੁੰਦਿਆਂ ਗੁਰਬਾਣੀ ਲਿਖਾਈ। ਇੱਕ ਵੀ ਅੱਖਰ ਕੋਈ ਨਾ ਘਟਾ ਸਕਦਾ ਤੇ ਨਾ ਵਧਾ ਸਕਦਾ। ਦਾਸ ਇੱਕ ਦਿਨ ਮਹਾਂਪੁਰਸ਼ਾਂ ਦਾ ਰੰਧਾਵੇ ਵਾਲਿਆਂ ਨਾਲ ਫੋਨ ਤੇ ਵਿਚਾਰ ਕਰ ਰਿਹਾ ਸੀ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਨੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਸਾਰੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਪ ਲਿਖਾਈ ਹੈ। ਅੱਜ ਕੀ ਹਾਲ ਹੈ? ਇਹ ਤੇ ਸਤਿਗੁਰੂ ਨੇ ਕਿਰਪਾ ਕੀਤੀ ਹੈ। ਜਿਹੜੇ ਕਹਿੰਦੇ ਐ ਅਸੀਂ ਇਸੇ ਦੱਸਣ ਵਾਸਤੇ ਬੇਨਤੀ ਕਰ ਸਕਨੇ ਆ, ਬਾਣੀ ਸਾਰੀ ਸਤਿਗੁਰ ਦੀ ਹੈ, ਅਕਾਲ ਪੁਰਖ ਦੀ ਹੈ। ਵੈਸੇ ਕਿ ਭਗਤ ਕਬੀਰ ਜੀ, ਬਾਬਾ ਫਰੀਦ ਜੀ, ਇਹ ਸਤਿਗੁਰ ਦੀ ਬਾਣੀ, ਵੈਸੇ ਬਾਣੀ ਸਾਰੀ ਸਤਿਗੁਰ ਦੀ ਹੈ। ਨਹੀਂ ਤੇ ਪਤਾ ਨਹੀਂ ਅੱਜ ਜਿਹੜੇ ਲੱਗੇ ਨੇ ਉਹਨਾਂ ਕਹਿਣਾ ਸੀ ਇਹ ਤੇ ਬਾਣੀ ਭਗਤ ਕਬੀਰ ਦੀ ਹੈ, ਇਹ ਤੇ ਬਾਣੀ ਆ ਹੈ। ਦੇਖੋ, ਦਸਮ ਪਾਤਸ਼ਾਹ ਮਹਾਰਾਜ ਨੇ ਹੀ ਕਿਰਪਾ ਕੀਤੀ ਹੈ। ਧੀਰਮਲੀਆਂ ਦੇ ਪਰਿਵਾਰ ਨੇ ਸਰੂਪ ਨਹੀਂ ਦਿੱਤੇ ਗੁਰੂ ਗ੍ਰੰਥ ਸਾਹਿਬ ਦੇ। ਜਦੋਂ ਸਿੰਘਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਜੀ ਨੇ ਬਚਨ ਕੀਤਾ ਸੀ ਕਿ ਜੰਗਾਂ ਜੁੱਧਾਂ ਤੋਂ ਵਿਹਲੇ ਹੋ ਕੇ ਗੁਰਬਾਣੀ ਦਾ ਅਰਥ ਬੋਧ ਕਰਾਵਾਂਗੇ, ਤੇ ਹੁਣ ਕਿਰਪਾ ਹੈ। ਮਹਾਰਾਜ ਕਹਿੰਦੇ ਜਾਓ ਧੀਰਮਲੀਆਂ ਦੇ ਪਰਿਵਾਰ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਆਓ। ਉਹਨਾਂ ਨਹੀਂ ਦਿੱਤੇ। ਪੰਜਾਬ ਸਤਿਗੁਰ ਨੇ ਆਪ ਉਚਾਰਨ ਕਰ ਲੈਣ। ਇਹ ਸਾਰੀ ਹੁਕਮ ਦੀ ਖੇਡ ਹੈ। ਜੋ ਬਖਸ਼ਿਸ਼ ਭਾਈ ਸਾਹਿਬ ਭਾਈ ਗੁਰਦਾਸ ਜੀ ਤੇ ਹੋਈ, ਉਹ ਬਖਸ਼ਿਸ਼ ਕੀਤੀ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਤੇ, ਨਾਲ ਆਏ ਬਾਬਾ ਦੀਪ ਸਿੰਘ ਜੀ। ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਸਮ ਪਾਤਸ਼ਾਹ ਨੇ ਲਿਖਾਈ ਹੈ। ਵਿਚਾਰ ਕਰੋ ਹੁਣ ਬਾਣੀ ਕਿਸ ਦੀ ਹੈ? ਇਹ ਦਰਗਾਹੀ ਬਾਣੀ ਹੈ, ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ।